ਜਾਣਕਾਰੀ ਇਹ ਤੋਂ ਪਹਿਲਾਂ ਬੁਲਾਰਿਆਂ ਨੇ ਤੁਹਾਨੂੰ ਦੇ ਦਿੱਤੀ ਕਿ ਜਿਹੜੀਆਂ ਹਾਲਤਾਂ 'ਚ ਅੱਜ ਆਪਾਂ ਮੀਟਿੰਗ ਕਰ ਰਹੇ ਹਾਂ, ਅੱਜ ਉਹ ਹਾਲਤਾਂ ਨੇ, ਉਹ ਦਿਨ ਨੇ ਜਦੋਂ ਨਾ ਕਿਸਾਨ ਪਰਿਵਾਰਾਂ ਦੇ ਮਰਦਾਂ ਦੇ ਕੋਲ ਸਮਾਂ ਹੁੰਦਾ ਹੈ ਤੇ ਨਾ ਸਾਡੀਆਂ ਭੈਣਾਂ ਦੇ ਕੋਲ ਘਰ ਦੇ ਵਿੱਚ ਸਮਾਂ ਹੁੰਦਾ ਹੈ। ਪਰ ਤੁਸੀਂ ਏਡੀ ਵੱਡੀ ਗਿਣਤੀ ਦੇ ਵਿੱਚ ਅੱਜ ਦੀ ਮੀਟਿੰਗ ਦੇ ਵਿੱਚ ਆਏ ਹੋ ਤਾਂ ਇਹ ਗੱਲ ਸਾਫ਼ ਹੁੰਦੀ ਹੈ ਵੀ ਤੁਸੀਂ ਸਾਡੀਆਂ ਕਈਆਂ ਗੱਲਾਂ ਨੂੰ, ਲੜ ਰਹੇ ਸੰਘਰਸ਼ਾਂ ਨੂੰ ਕਿਤੇ ਨਾ ਕਿਤੇ ਸਮਝ ਰਹੇ ਹੋ ਵੀ ਸਾਡੇ ਘਰੇਲੂ ਕੰਮਾਂ ਤੋਂ ਉੱਪਰ ਦੀ ਕਰਨ ਵਾਲੇ ਕੰਮ ਨੇ ਜਿਹੜੇ, ਉਹ ਸਰਕਾਰਾਂ ਦੀਆਂ ਨੀਤੀਆਂ ਦੇ ਖਿਲਾਫ ਸੰਘਰਸ਼ ਲੜਨਾ ਉਹ ਵੱਡਾ ਕੰਮ ਹੈ। ਇਸ ਗੱਲ ਦੇ ਉੱਤੇ ਮੋਹਰ ਤੁਸੀਂ ਅੱਜ ਲਾਈ ਹੈ। ਅਸੀਂ ਵੀ ਤੁਹਾਡੀ ਇਹ ਗੱਲ ਜਾਣਨੀ ਚਾਹੁੰਦੇ ਸੀ ਵੀ ਕਿੰਨੇ ਕੁ ਹਿੱਤ ਸਾਡੇ ਵਰਕਰਾਂ ਦੇ, ਆਗੂਆਂ ਦੇ ਘਰ ਦੇ ਕੰਮਾਂ ਨਾਲ ਜੁੜੇ ਹੋਏ ਆ। ਤੁਸੀਂ ਉਸ ਗੱਲ ਤੇ ਖਰੇ ਉਤਰੇ ਹੋ। ਜਦੋਂ ਤੁਹਾਨੂੰ ਸੱਦਾ ਦਿੰਦੇ ਆ, ਜਿਵੇਂ ਪਹਿਲਾਂ ਪ੍ਰੋਗਰਾਮਾਂ ਲਈ ਦਿੰਦੇ ਰਹੇ, ਤੇ ਅੱਜ ਤੁਹਾਨੂੰ ਸੱਦਾ ਦਿੱਤਾ ਤੇ ਤੁਸੀਂ ਪ੍ਰਵਾਨ ਕੀਤਾ। ਇਹ ਸੱਦਾ ਦੇਣਾ ਜ਼ਰੂਰੀ ਇਸ ਕਰਕੇ ਸੀ ਕਿ ਇਹ ਗੱਲ ਤੁਹਾਡੇ ਸਾਰਿਆਂ ਦੇ ਨਾਲ ਬੀਤੀ ਹੈ, ਅੱਖੀਂ ਤੁਸੀਂ ਉਹ ਹਾਲਾਤ ਦੇਖੇ ਹੈ, ਹਰ ਰੋਜ਼ ਸੋਸ਼ਲ ਮੀਡੀਆ ਤੋਂ ਸੁਣ ਰਹੇ ਹੋ, ਅਖਬਾਰਾਂ ਪੜ੍ਹ ਰਹੇ ਹੋ। ਸਾਡੇ ਜਦੋਂ ਤੋਂ ਲੈ ਕੇ ਸ਼ੰਭੂ ਅਤੇ ਖਨੌਰੀ ਮੋਰਚੇ ਨੂੰ ਉਖਾੜਿਆ ਗਿਆ, ਉਹ ਸਾਡੇ ਬਸਤੇ ਰਸਤੇ ਜਿਵੇਂ ਘਰ ਪਿੰਡਾਂ ਦੇ ਅੰਦਰ ਹੁੰਦੇ ਆ, ਉਸੇ ਤਰ੍ਹਾਂ ਸਾਡੇ ਸ਼ੰਭੂ ਤੇ ਖਨੌਰੀ ਦੇ ਉੱਤੇ ਘਰ ਬਣੇ ਹੋਏ ਸੀ, ਜਿਨ੍ਹਾਂ ਨੂੰ ਪੰਜਾਬ ਦੀ ਸਰਕਾਰ ਨੇ ਕੇਂਦਰ ਸਰਕਾਰ ਨਾਲ ਮਿਲ ਕੇ ਤਹਿਸ ਨਹਿਸ ਕੀਤਾ, ਕਰੋੜਾਂ ਦਾ ਨੁਕਸਾਨ ਸਾਡਾ ਕਰ ਦਿੱਤਾ। ਤੇ ਘਟਨਾਕ੍ਰਮ ਬੀਤਣ ਤੋਂ ਬਾਅਦ ਇਹ ਗੱਲਾਂ ਦੋ ਨੰਬਰ ਤੇ ਨੇ ਕਿ ਕਿੰਨਿਆਂ ਨੂੰ ਜੇਲ੍ਹਾਂ ਹੋਈਆਂ, ਕਿੰਨੇ ਲੋਕ ਫੱਟੜ ਹੋਏ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੀ ਲੜਾਈ ਨੇ, ਸਾਡੇ ਸੰਘਰਸ਼ ਨੇ ਹੁਣ ਤੱਕ ਖੱਟਿਆ ਕੀ ਹੈ ਤੇ ਅਸੀਂ ਖੋਇਆ। ਅਸੀਂ ਉਹ ਲੋਕ ਬੈਠੇ ਹਾਂ, ਜਦੋਂ ਆਪਾਂ ਇਸ ਅੰਦੋਲਨ ਨੂੰ ਸ਼ੁਰੂ ਕੀਤਾ 12 ਮੰਗਾਂ ਨੂੰ ਲੈ ਕੇ, ਤਾਂ ਉਹ ਸਮਾਂ ਤੇ ਅੱਜ ਦਾ ਸਮਾਂ ਮੈਚ ਕਰੋ ਕਿ 400 ਦਿਨਾਂ ਦੇ ਅੰਦੋਲਨ ਨੇ, ਜਿਹਦਾ 400 ਦਿਨਾਂ ਤੋਂ ਬਾਅਦ ਉਖਾੜਨ ਦਾ ਰੂਪ ਕੁਝ ਹੋਰ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਅੰਦਰ, ਸਮੁੱਚੇ ਭਾਰਤ ਦੇ ਅੰਦਰ ਜੋ ਸਮੀਕਰਨ ਕਿਸਾਨਾਂ ਮਜ਼ਦੂਰਾਂ ਦੇ ਪੱਖ 'ਚ ਪੈਦਾ ਕੀਤੇ ਸਨ, ਉਹ ਗੱਲਾਂ ਛੋਟੀਆਂ ਨਹੀਂ, ਕਿਉਂਕਿ ਬਹੁਤ ਸਾਰੇ ਭਰਾ, ਬਹੁਤ ਸਾਰੀਆਂ ਭੈਣਾਂ ਇਹ ਮੋਰਚਿਆਂ ਨੂੰ ਉਖਾੜਨ ਤੋਂ ਬਾਅਦ ਮਨ ਦੇ ਉੱਤੇ ਐ ਨਾ ਗੱਲ ਲੈ ਜਿਓ ਵੀ ਆਪਾਂ ਮੋਰਚਾ ਹਾਰ ਗਏ ਜਾਂ ਸਰਕਾਰ ਤਕੜੀ ਹੈ, ਆਪਾਂ ਹੁਣ ਮੋਰਚੇ ਨੂੰ, ਮੰਗਾਂ ਨੂੰ ਅੱਗੇ ਵਧਾ ਨਹੀਂ ਸਕਦੇ, ਜਿੱਤ ਨਹੀਂ ਸਕਦੇ। ਇਹ ਗੱਲ ਨਹੀਂ ਹੈ। ਤੁਸੀਂ ਇਸ ਗੱਲ ਨੂੰ ਨਾਲ ਦੀ ਨਾਲ ਵਿਸ਼ਲੇਸ਼ਣ ਕਰੋ। ਜਦੋਂ ਆਪਾਂ ਮੋਰਚਾ ਸ਼ੁਰੂ ਕਰਿਆ, ਕਿਤੇ ਐਮਐਸਪੀ ਦੀ ਗੱਲ ਨਹੀਂ ਸੀ ਹੁੰਦੀ, ਕਿਤੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਨਹੀਂ ਸੀ ਹੁੰਦੀ, ਕਿਤੇ ਬੁਢਾਪਾ ਪੈਨਸ਼ਨ ਦੀ ਗੱਲ ਨਹੀਂ ਸੀ ਹੁੰਦੀ, ਤੇ ਪੰਜਾਬ ਦੇ ਅੰਦਰ ਨਹੀਂ, ਪੂਰੇ ਭਾਰਤ ਦੇ ਅੰਦਰ ਕਿਸਾਨ ਮੂਵਮੈਂਟ ਸੀ ਜਿਹੜੀ ਉਹ ਡਾਊਨ ਜਾ ਰਹੀ ਸੀ, ਡਾਊਨ। ਕਿਸਾਨਾਂ ਦੀਆਂ ਮੰਗਾਂ ਮਸਲਿਆਂ ਦੇ ਉੱਤੇ ਚਰਚਾ ਬਿਲਕੁਲ ਗਾਇਬ ਸੀ। ਸਿਰਫ ਜਥੇਬੰਦੀਆਂ ਜਥੇਬੰਦੀਆਂ ਤੇ ਦੂਸ਼ਣਬਾਜ਼ੀ ਦਾ ਕੰਮ ਕਰ ਰਹੀਆਂ ਸੀ। ਉਹਨਾਂ ਹਾਲਾਤਾਂ ਦੇ ਅੰਦਰ ਤੁਸੀਂ ਸੰਘਰਸ਼ ਨੂੰ ਉਠਾਇਆ, ਸੰਘਰਸ਼ ਨੂੰ ਇੱਕ ਮੁੱਠ ਕਰਕੇ ਦੋ ਮੋਰਚੇ ਖੜੇ ਕੀਤੇ। ਦੋ ਮੋਰਚੇ ਖੜੇ ਕਰਨ ਤੋਂ ਬਾਅਦ।